ਸਤਿ ਸ਼੍ਰੀ ਅਕਾਲ ਮੰਮੀ, ਸ਼ੁਕਰ ਆ ਕਿਤੇ ਤੁਹਾਨੂੰ ਵੀ ਮੇਰਾ ਚੇਤਾ ਆਇਆ। ਮੈਂ ਤੇ ਸੋਚਿਆ ਤੁਸੀਂ ਮੈਨੂੰ ਭੁੱਲ ਹੀ ਗਏ ਹੋ। ਤੁਸੀਂ ਮੈਨੂੰ ਫੋਨ ਨਹੀਂ ਨਾ ਲਾਉਂਦੇ ਹੁਣ, ਤੇ ਤੁਸੀਂ ਮੈਨੂੰ ਵੀ ਮਨਾ ਕੀਤਾ ਸੀ ਕਿ ਤੂੰ ਨਹੀਂ ਫੋਨ ਲਾਉਣਾ। ਹਾਂਜੀ, ਮੈਨੂੰ ਬੜੀ ਯਾਦ ਆਉਂਦੀ ਸੀ ਤੁਹਾਡੀ। ਤੁਹਾਡੇ ਨਾਲ ਤੇ ਮੈਂ ਆਪਣਾ ਦਿਲ ਹੌਲਾ ਕਰ ਲੈਂਦੀ ਹਾਂ। ਨਹੀਂ ਮੰਮੀ, ਮੈਂ ਤੇ ਠੀਕ ਹਾਂ ਇੱਥੇ। ਤੁਹਾਨੂੰ ਕੌਣ ਆਂਦਾ ਵਾ? ਨਹੀਂ ਨਹੀਂ ਮੰਮੀ, ਮੈਨੂੰ ਨਹੀਂ ਮਾਰਦੇ ਕੁੱਟਦੇ। ਤੁਹਾਨੂੰ ਕਿੰਨੇ ਦੱਸਿਆ? ਜੇ ਮੰਮੀ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਨਾ, ਤੇ ਜਿੰਨੇ ਵੀ ਦੱਸਿਆ ਉਹਨੇ ਸੱਚ ਹੀ ਦੱਸਿਆ ਵਾ। ਸੱਚੀ ਪਿੰਦਰ ਮੈਨੂੰ ਬੜਾ ਹੀ ਮਾਰਦੇ ਆ। ਮੈਂ ਕਿੱਥੇ ਜਾਵਾਂ, ਮੈਨੂੰ ਤੇ ਸਮਝ ਨਹੀਂ ਲੱਗਦੀ ਹੁਣ। ਮੈਂ ਬੜੀ ਵੱਡੀ ਗਲਤੀ ਕੀਤੀ ਇਹਨਾਂ ਦੇ ਮਗਰ ਲੱਗ ਕੇ। ਤੁਹਾਨੂੰ ਮੰਮੀ ਮੈਂ ਕੀ ਦੱਸਦੀ, ਤੁਸੀਂ ਤੇ ਸਾਰੇ ਜਣੇ ਆਪ ਮੇਰੇ ਤੇ ਇੰਨੇ ਔਖੇ ਹੋ। ਸੱਚੀ ਮੰਮੀ? ਹਾਏ ਵੇਲੋ, ਤੁਹਾਡਾ ਦਿਲ ਕਿੰਨਾ ਵੱਡਾ ਵਾ, ਤੁਸੀਂ ਮੈਨੂੰ ਫੇਰ ਮਾਫ ਕਰਤਾ ਵਾ। ਤੇ ਮੈਂ ਹੀ ਪਾਗਲ ਆ ਜਿਹਨੇ ਤੁਹਾਡੇ ਬਾਰੇ ਇੱਕ ਵਾਰੀ ਨਹੀਂ ਸੋਚਿਆ ਤੇ ਇਹਦੇ ਮਗਰ ਲੱਗ ਕੇ ਤੇ ਇੱਥੇ ਆ ਗਈ ਆ। ਨਹੀਂ, ਕੋਈ ਗੱਲ ਨਹੀਂ ਮੰਮੀ ਜੀ, ਠੀਕ ਆ। ਹਾਂਜੀ, ਕੋਈ ਨਹੀਂ, ਤੁਸੀਂ ਨਾ ਮੈਨੂੰ ਦੱਸ ਦਿਓ। ਜੇ ਮੰਮੀ ਮੈਂ ਤੁਹਾਡੇ ਬਦਲੇ ਇਹਨੂੰ ਛੱਡ ਸਕਦੀ ਆ ਤੇ ਮੈਂ ਪਤਾ ਕਿੰਨੀ ਤਰਸਣ ਦੀ ਤੁਹਾਨੂੰ ਮਿਲਣੇ ਹੋਣੋਂ। ਜੇ ਮੈਂ ਇਹਦੇ ਬਦਲੇ ਤੁਹਾਨੂੰ ਛੱਡ ਸਕਦੀ ਆ ਤੇ ਇਹ ਤੇ ਮੇਰਾ ਕੁਝ ਵੀ ਨਹੀਂ ਲੱਗਦਾ, ਮੈਨੂੰ ਇੰਨਾ ਮਾਰਦੇ ਕੁੱਟਦੇ ਨੇ। ਤੇ ਹੋਰ ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਹੁਣ ਮੈਂ ਉਦਾਂ ਹੀ ਕਰਾਂਗੀ। ਤੁਸੀਂ ਇੱਕ ਵਾਰੀ ਮੈਨੂੰ ਦੱਸ ਦਿਓ, ਜਦੋਂ ਤੁਸੀਂ ਘਰੋਂ ਤੁਰੋਗੇ ਨਾ, ਮੈਂ ਫਿਰ ਉਦੋਂ ਘਰੋਂ ਬਾਹਰ ਆ ਜਾਵਾਂਗੀ, ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ ਇਹਨਾਂ ਦੇ ਨਾਲ। ਇੱਕ ਵਾਰੀ ਮੈਨੂੰ ਆ ਨਰਕ ਦੀ ਜ਼ਿੰਦਗੀ ਚੋਂ ਬਾਹਰ ਕੱਢ ਦਿਓ, ਮੈਂ ਬੜੀ ਤੰਗ ਜੇ ਮੰਮੀ ਇੱਥੇ। ਹਾਂਜੀ, ਕੋਈ ਨਹੀਂ, ਤੁਸੀਂ ਮੈਨੂੰ ਬਸ ਦੱਸ ਦਿਓ ਇੱਕ ਵਾਰ। ਹਾਂਜੀ, ਚਲੋ ਠੀਕ ਆ ਫਿਰ, ਚੰਗਾ। ਵੇਖ ਲਓ ਮੇਰੇ ਮਾਂ ਪਿਓ ਨੂੰ ਕਿੰਨੀ ਮੇਰੀ ਫਿਕਰ ਆ, ਪਰ ਮੈਂ ਉਹਨਾਂ ਬਾਰੇ ਇੱਕ ਵਾਰੀ ਨਹੀਂ ਸੋਚਿਆ ਤੇ ਇੱਥੇ ਆ ਗਈ ਇਹਦੇ ਮਗਰ। ਤੇ ਇਹਨੇ ਮੈਨੂੰ ਕੀ ਸੁੱਖ ਦਿੱਤਾ, ਸਗੋਂ ਜੁੱਤੀਆਂ ਛਿੱਤਰ ਹੀ ਖਾਧੇ ਇੱਥੇ ਆਣ ਕੇ। ਹੁਣ ਮੈਂ ਵੀ ਨਹੀਂ ਇਹਨਾਂ ਦੀ ਪਰਵਾਹ ਕਰਨੀ। ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਨਾ, ਮੈਂ ਤੇ ਚੱਲ ਜਾਣਾ ਵਾ, ਭਾਵੇਂ ਇਹਨਾਂ ਨੂੰ ਕੁਝ ਦੇਣਾ ਨਾ ਪਵੇ ਮੈਨੂੰ।
ਕੀ ਸੋਚਿਆ ਸੀ ਤੇ ਕੀ ਬਣ ਗਿਆ। ਮੈਂ ਤੇ ਸੋਚਿਆ ਸੀਗਾ ਵੀ ਚੱਲ ਇਹ ਕਿੱਥੇ ਜਾਣਾ ਇਹਨੇ, ਸਾਡੇ ਘਰ ਹੀ ਰਹਿਣਾ ਵਾ, ਪਰ ਆਹ ਤੇ ਕੰਮ ਹੋਰ ਹੀ ਖਰਾਬ ਹੋ ਚੱਲਿਆ ਵਾ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕਰਾਂ ਕੀ।
ਉਹ ਤੈਨੂੰ ਕੀ ਹੋਇਆ? ਬੜੀ ਹੱਕੀ ਬੱਕੀ ਆ।
ਹੱਕੀ ਬੱਕੀ ਵਾਲਾ ਕੰਮ ਹੋ ਗਿਆ ਜੀ।
ਕੀ ਹੋਇਆ ਹੁਣ?
ਹੌਲੀ ਬੋਲੋ, ਤੁਹਾਡੀ ਜਿਹੜੀ ਨੂੰਹ ਆ ਨਾ, ਆਪਣੇ ਪੇਕਿਆਂ ਨਾਲ ਗੱਲਾਂ ਕਰਨ ਡਈ ਸੀ ਅੱਜ।
ਆਹੋ।
ਉਹਦੀ ਮਾਂ ਦਾ ਫੋਨ ਆਇਆ ਸੀਗਾ।
ਹੈਂ?
ਤੇ ਮੈਂ ਤੇ ਇੱਥੋਂ ਤੱਕ ਸੁਣਿਆ ਵਾ ਕਿ ਉਹ ਕਹਿਣ ਡੇ ਸੀਗੇ ਵੀ ਤੂੰ ਬਾਹਰ ਆ ਜਾ ਤੇ ਆਪਾਂ ਲੈ ਜਾਂਦੇ ਆ ਤੈਨੂੰ, ਤੇ ਉਹ ਤੇ ਜਾਣ ਦੀ ਤਿਆਰੀ ਕਰਨ ਡਈ ਆ।
ਮੇਰੀ ਗੱਲ ਸੁਣ ਲਾ, ਮਸਾਂ ਤੁਹਾਡੇ ਪੁੱਤ ਦਾ ਘਰ ਵਸਿਆ ਸੀ, ਮੇਰੇ ਨਾਲ ਫੇਰ ਨਾ ਉਖੜ ਜੇ ਕੰਮ ਸਾਰਾ।
ਉਹ ਮੈਨੂੰ ਤੇ ਅੱਗੇ ਬੜੀ ਟੈਨਸ਼ਨ ਵਾ ਤੇ ਮੈਂ ਤੇ ਅੱਗੇ ਮਰ ਚੱਲੀ ਆ, ਕੁਛ ਕਰੋ।
ਇਹ ਨਵਾਂ ਕੰਮ ਕਿੱਥੋਂ ਲੱਭ ਲਿਆ ਇਹਨੇ?
ਪਤਾ ਨਹੀਂ ਕਿੱਥੋਂ ਫੋਨ ਆ ਗਿਆ ਇਹਦੀ ਮਾਂ ਦਾ, ਤੇ ਅੱਜ ਤੇ ਉਹਨੇ ਤਿਆਰੀ ਪੂਰੀ ਕਰਾਉਣ ਡੇ ਇਹਦੀ ਵੀ ਤੂੰ ਬਸ ਨਿਕਲਣਾ ਵਾ ਇੱਥੋਂ ਤੇ ਬਾਹਰ ਆ ਜੀਂ ਨਿਕਲ ਕੇ। ਮੈਂ ਤਾਂ ਸਾਰੀਆਂ ਗੱਲਾਂ ਸੁਣ ਲਈਆਂ ਆਪਣੇ ਕੰਨੀਂ।
ਇਹਦਾ ਦਿਮਾਗ ਨਹੀਂ ਕੰਮ ਕਰਦਾ, ਮੈਂ ਕਿਹੜਾ ਮੂੰਹ ਲੈ ਕੇ ਜਾਊਂਗੀ ਉੱਥੇ?
ਤੇ ਮਾਂ ਕਿਉਂ ਨਹੀਂ ਕੰਮ ਕਰਦਾ? ਜਦੋਂ ਹੱਥੀਂ ਪੈਂਦਾ ਇਹਨੂੰ ਕੁੱਟਦਾ ਮਾਰਦਾ ਵਾ, ਜੇ ਚੰਗਾ ਹੁੰਦਾ ਤੇ ਕਿਉਂ ਜਾਂਦੀ? ਇੱਕ ਨੇ ਨਸ਼ੇ ਕਰਦਾ ਵਾ, ਕਰੀਏ ਤੇ ਕਰੀਏ ਕੀ? ਇੱਕ ਨਾ ਮੈਨੂੰ ਇਹ ਡਰ ਸਤਾਉਣ ਡਿਆ ਵਾ ਵੀ ਜੇ ਆਪਣੀ ਕੁੜੀ ਲੈ ਗਏ ਨਾ ਤੇ ਜਿੱਦਾਂ ਉਹਨੂੰ ਕੁੱਟਦਾ ਮਾਰਦਾ ਰਿਹਾ ਵਾ ਤੇ ਉਹਨਾਂ ਨੇ ਜਾ ਕੇ ਦੋ ਅੱਖਰ ਕਿਤੇ ਲਿਖ ਕੇ ਦੇ ਤੇ ਨਾ ਥਾਣੇ, ਉਹਨਾਂ ਨੇ ਸਾਨੂੰ ਸਾਰੇ ਟੱਬਰ ਨੂੰ ਕੁੱਟ-ਕੁੱਟ ਕੇ ਮਾਰ ਦੇਣਾ ਵਾ। ਤੁਹਾਨੂੰ ਪਤਾ ਸੁਣਵਾਈ ਕੁੜੀ ਵਾਲਿਆਂ ਦੀ ਹੁੰਦੀ ਆ।
ਇਹਨੂੰ ਨਾ ਹੁਣ ਤੂੰ ਹੀ ਸਮਝਾ ਕੇ ਵੀ ਨਾ ਸਾਡਾ ਜਲੂਸ ਕੱਢ।
ਨਾਲੇ ਨਾ ਜੇ ਉਹ ਕੁੜੀ ਨੇ ਕਹਿ ਤਾ ਨਾ ਵੀ ਮੈਨੂੰ ਜ਼ਬਰਦਸਤੀ ਲੈ ਗਿਆ ਸੀਗਾ, ਦੋ ਕੇਸ ਬਣਨੇ ਤੁਹਾਡੇ ਮੁੰਡੇ ਤੇ ਦੋ, ਤੇ ਬਾਜੋ ਜਿੱਦਾਂ ਬਚਿਆ ਜਾਂਦਾ।
ਨਾਲ ਅਸੀਂ ਵੀ ਜਾਣਾ ਵਾਂਗਾ।
ਆਹੋ, ਇਹ ਵੀ ਕਹਿ ਦੇਣਗੇ ਵੀ ਮਾਂ ਦਾ ਵੀ ਕਸੂਰ ਸੀ ਤੇ ਪਿਓ ਦਾ ਵੀ ਕਸੂਰ, ਉੱਥੇ ਹੈਗਾ ਕਿ ਨਹੀਂ ਹੈਗਾ, ਅਸੀਂ ਤੇ ਨਿਹਾਕੀ ਮਾਰੇ ਜਾਣਾ ਵਾ।
ਉਹੋ ਤੇ ਗੱਲ ਵਾ।
ਠੀਕ ਆ ਨਾ? ਇਹਨ ਖੱਤੇ ਨੂੰ ਵੱਢਦੀ ਹੁੰਦੀ ਸੀ ਮੈਂ, ਅੰਤਰਿਆ ਮੇਰੇ ਆਖੇ ਲੱਗ ਜਾ, ਮੇਰੇ ਆਖੇ ਲੱਗ ਕੇ ਵਿਆਹ ਕਰਾ ਲਾ, ਪਰ ਨਾ ਪਤਾ ਨਹੀਂ ਕੀ ਬਰਲੂ ਚੜਿਆ ਇਹਦੇ ਸਿਰ ਨੂੰ, ਲੈ ਕੇ ਡੋਲਾ ਤੇ ਘਰ ਨੂੰ ਆ ਗਿਆ। ਅੰਤਰੇ ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਬੂਹੇ ਗਾੜੀ ਖਲੋ ਗਿਆ ਆਣ ਕੇ। ਹੁਣ ਤੁਸੀਂ ਦੱਸੋ ਵੀ ਕੀ ਕਰਨਾ ਜੇ, ਕਿੱਦਾਂ ਨਿਕਲਣਾ ਇਸ ਸਿਆਪੇ ਚੋਂ?
ਹੁਣ ਇਸ ਤਰ੍ਹਾਂ ਕਰ, ਇਹਨੂੰ ਸਮਝਾ ਕੁਛ ਵੀ ਕੁੜੀਏ ਹੁਣ ਨਾ ਇੱਥੋਂ ਨਾ ਪੈਰ ਪੁੱਟੀਂ।
ਇਹਨੂੰ ਨਹੀਂ ਸਮਝਾਉਣਾ।
ਹਾਂ।
ਆਪਣੇ ਪੁੱਤ ਨੂੰ ਕਰੋ ਫੋਨ, ਉਹਨੂੰ ਦੱਸੀਏ।
ਵਾਕਿਆ ਗੱਲ ਤੇਰੀ ਸਹੀ ਹੈ।
ਆਹੋ, ਉਹ ਇਹਨੂੰ ਬੇੜੀਆਂ ਪਾਵੇ, ਕੈਦ ਕਰਨੀ ਪੈਣੀ ਆ।
ਹੂੰ ਹੂੰ।
ਆਹੋ, ਇਹਦਾ ਫੋਨ ਫਾਨ ਲਵੇ ਖੋਹ ਆਣ ਕੇ।
ਹੂੰ ਹੂੰ।
ਏਦਾਂ ਨਹੀਂ ਕੀ ਗੱਲ ਬਣਨੀ ਹੁਣ। ਕਰੋ ਫੋਨ, ਜਿੱਥੇ ਵੀ ਹੈਗਾ ਕਿ ਛੇਤੀ ਆ ਜਾ।
ਹੈਲੋ ਪਿੰਦਰ, ਮੇਰੀ ਗੱਲ ਸੁਣ, ਜਿੱਥੇ ਵੀ ਕਿਤੇ ਹੈਗਾ ਨਾ, ਛੇਤੀ ਘਰ ਆ। ਆਹ ਮੰਮੀ ਤੇਰੀ ਨਹੀਂ ਠੀਕ ਆ, ਦਵਾਈ ਲੈਣ ਜਾਣਾ ਵਾ। ਛੇਤੀ ਆ ਰਾ।
ਕੀ ਆਂਦਾ?
ਆਉਣ ਲੱਗਾ ਵਾ।
ਚੱਲ ਸ਼ੁਕਰ।
ਇੱਥੇ ਲਾਗੇ ਸ਼ਾਗੇ ਕਿਤੇ।
ਚੱਲ ਇੱਥੇ ਬਹਿਨੇ, ਆ ਜਾਓ।
ਆ ਜਾਓ, ਆ ਜਾਓ।
ਸਾਰੀਆਂ ਗਲਤੀਆਂ ਮੰਨਣ ਡਈ ਆ। ਆਂਦੀ ਮੈਨੂੰ ਸਮਝ ਲੱਗ ਗਈ ਆ ਮੰਮੀ, ਮੈਂ ਗਾਂਹ ਤੋਂ ਕੋਈ ਗਲਤੀ ਨਹੀਂ ਕਰਦੀ।
ਸਵਾਹ ਤੈਨੂੰ ਸਮਝ ਲੱਗੀ ਆ, ਸਾਰਾ ਕੁਝ ਗਵਾ ਕੇ ਤਾਂ ਹੁਣ ਤੈਨੂੰ ਸਮਝ ਲੱਗੀ ਆ। ਇਹਨੂੰ ਸਮਝ ਨਹੀਂ ਕਹਿੰਦੇ, ਇਹਨੂੰ ਆਂਹਦੇ ਵੀ ਪੱਥਰ ਚੱਟ ਕੇ ਮੁੜੀ ਆ। ਸਮਝ ਲੱਗ ਗਈ ਆ ਇਹਨੂੰ।
ਉਹ ਚੱਲ ਕੋਈ ਨਹੀਂ, ਹੁਣ ਉਹ ਗੱਲਾਂ ਕਰੀ ਜਾਵਾਂਗੇ, ਕਰੀ ਜਾਵਾਂਗੇ।
ਸੰਨੀ, ਮੇਰੀ ਗੱਲ ਸੁਣ।
ਹਾਂਜੀ।
ਕਿਸੇ ਵਕੀਲ ਦਾ ਨੰਬਰ ਹੈ ਚੰਗੇ ਜਿਹੇ ਦਾ? ਵਕੀਲ ਨਾਲ ਕਰੀਏ ਗੱਲ, ਹੈਂ?
ਹਾਂਜੀ।
ਤੇ ਕੇਸ ਪਾਈਏ ਇਹਨਾਂ ਤੇ ਵੀ ਇਹਨਾਂ ਦੇ ਮੁੰਡੇ ਨੇ ਸਾਡੀ ਕੁੜੀ ਨਾਲ ਏਦਾਂ ਕੋਰਟ ਮੈਰਿਜ ਕੀਤੀ ਸੀ ਤੇ ਹੁਣ ਇਹ ਉਹਨੂੰ ਕੁੱਟਦੇ ਮਾਰਦੇ ਆ ਤੇ ਉਹਨੂੰ ਰੱਖਦੇ ਨਹੀਂ।
ਠੀਕ ਹੈ।
ਠੀਕ ਆ ਕਿ ਨਹੀਂ?
ਠੀਕ ਹੈ।
ਇਹਨਾਂ ਨੂੰ ਮੈਂ ਛੱਡਣਾ ਨਹੀਂਗਾ, ਵੇਖੀਂ ਸਹੀ ਬਣਦਾ ਕੀ ਆ। ਇਹਨਾਂ ਨੂੰ ਮੈਂ ਸਾਰਿਆਂ ਨੂੰ ਜੇਲੇ ਘੱਲਣਾ ਇੱਕ ਵਾਰ।
ਕੀ ਪਤਾ ਸੁਧਰ ਹੀ ਜਾਵੇ, ਜੇ ਅਸੀਂ ਕੁੜੀ ਲੈ ਆਈਏ, ਕੀ ਪਤਾ ਸੁਧਰ ਹੀ
ਚੁੱਪ ਕਰਕੇ ਬੈਠੀ ਰਹਿ, ਸੁਧਰਨ ਲੱਗਾ ਵਾ। ਜੇ ਸੁਧਰ ਜਾਣਾ ਤੇ ਫਿਰ ਉਹ ਉੱਥੇ ਰਵੇ, ਫਿਰ ਆਉਣ ਦੀ ਕੀ ਲੋੜ ਆ?
ਉਹਨੂੰ ਕੁੱਟਦਾ ਪਤਾ ਕਿੰਨਾ ਮੰਮੀ ਜੀ ਉਹ?
ਉਹ ਤਾਂ ਪਤਾ ਪੁੱਤ ਮੈਨੂੰ।
ਇਹੋ ਜਿਹੀਆਂ ਪੁੱਤ ਕੁੱਟ ਹੀ ਖਾਂਦੀਆਂ ਹੁੰਦੀਆਂ ਸਾਰੀ ਉਮਰ, ਠੀਕ ਆ ਕਿ ਨਹੀਂ? ਅਗਲੇ ਸੋਚਦੇ ਵੀ ਇਹ ਕਿਹੜੀ ਵਿਆਹ ਕੇ ਆਈ ਆ, ਇਹਨੂੰ ਜੋ ਮਰਜ਼ੀ ਕਹੋ, ਜੋ ਮਰਜ਼ੀ ਮਾਰੋ ਕੁੱਟੋ।
ਪਤਾ ਨਹੀਂ ਕੀ ਵੇਖ ਕੇ ਤੁਰ ਪਈ ਉਹਦੇ ਨਾਲ।
ਵਿਆਹ ਕੇ ਵੀ ਗਈਆਂ ਹੋਣ ਨਾ, ਉਹਨਾਂ ਦੇ ਵੀ ਟਾਈਮ ਨਹੀਂ ਲੰਘਦਾ ਹੈਗਾ ਅਗਲੇ ਘਰਾਂ 'ਚ। ਤੇ ਪੁੱਤ ਏਦਾਂ ਦੀਆਂ ਦਾ ਕਿੱਥੋਂ ਲੰਘਣਾ? ਅਗਲੇ ਹੁਣ ਛੱਡਦੇ ਨਹੀਂ ਹੋਣੇ, ਮਿਹਣੇ ਮਾਰਦੇ ਹੋਣੇ।
ਮਾਰਨੇ ਆ, ਜਦੋਂ ਕੋਈ ਮਗਰ ਨਹੀਂ ਉਹਦੇ ਹੈਗਾ ਤੇ ਫਿਰ ਤੇ ਕਹਿਣਾ ਹੀ ਆ।
ਸਨੀ, ਇੱਕ ਕੰਮ ਕਰ ਤੂੰ।
ਹਾਂਜੀ।
ਮੇਰੇ ਨਾ ਦਿਮਾਗ 'ਚ ਆਈ ਗੱਲ ਆ, ਮੋਬਾਈਲ ਦੇ ਵਿੱਚ ਨਾ ਆਪਣੇ 'ਚ।
ਹਾਂਜੀ।
ਇੱਕ ਨੰਬਰ ਮੈਂ ਭਰਾਇਆ ਸੀ ਉਹਦੇ ਕੋਲੋਂ, ਵਕੀਲ ਕੋਲੋਂ ਹੀ। ਉਹਦਾ ਨਾਂ ਹੈਗਾ ਜੀ ਭੁਪਿੰਦਰ ਸਿੰਘ ਮੱਲੀ, ਬਟਾਲੇ ਦਾ ਵਕੀਲ ਸੀ। ਉਹਦਾ ਨੰਬਰ ਕੱਢ, ਵਕੀਲ ਬੜਾ ਟਾਪ ਦਾ ਈ ਉਹ।
ਭੁਪਿੰਦਰ ਸਿੰਘ ਮੱਲੀ?
ਹਾਂ।
ਹੈਗਾ ਵਾ।
ਹੈਗਾ ਨਾ, ਲਾ ਇਹਨੂੰ ਫੋਨ। ਹੈਲੋ ਮੱਲੀ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ, ਸਾਡੇ ਹਾਲ ਤੇ ਵੇਖ ਲਓ, ਤੁਹਾਨੂੰ ਪਤਾ ਹੀ ਆ। ਉਹ ਮੈਂ ਤੁਹਾਨੂੰ ਉਦੋਂ ਦੱਸਿਆ ਸੀ ਨਾ ਵੀ ਉਹ ਕੁੜੀ ਨੇ ਤਾਂ ਕੋਰਟ ਮੈਰਿਜ ਕਰ ਲਈ ਸੀ ਤੇ ਉਹ ਬੰਦਿਆਂ ਨੂੰ ਰਾਹ ਪਾਉਣਾ, ਕੁੜੀ ਨੂੰ ਆ ਕੁੱਟਦੇ ਮਾਰਦੇ, ਬਹੁਤ ਤੰਗ ਕਰਦੇ ਆ ਤੇ ਨਾ ਉਹਨੂੰ ਖਰਚਾ ਪਾਣੀ ਦਿੰਦੇ ਆ ਤੇ ਕੁੜੀ ਤਾਂ ਹੁਣ ਅਸੀਂ ਲੈ ਆਉਣੀ ਆ। ਇੱਕ ਵਾਰੀ ਇਹਨਾਂ ਨੂੰ ਜੇਲੇ ਪਹੁੰਚਾ ਦੇਣਾ ਸਾਰਿਆਂ ਨੂੰ, ਫੇਰ ਗੱਲ ਬਣਦੀ ਆ। ਪੈਸੇ ਤੁਹਾਨੂੰ ਦੇ ਦਾਂਗੇ ਜਿੰਨੇ ਤੁਹਾਡੇ ਬਣਨਗੇ। ਹੋ ਜੂ ਕੰਮ? ਕੁੜੀ ਕੋ ਬਿਆਨ ਦਵਾ ਦਾਂਗੇ, ਕੁੜੀ ਦਊਗੀ ਬਿਆਨ। ਚਲੋ ਠੀਕ ਆ। ਉਹ ਕਹਿੰਦੇ ਵੀ ਕੁੜੀ ਇੱਕ ਵਾਰੀ ਬਿਆਨ ਦੇ ਦੇ ਕੋਰਟ 'ਚ ਆ ਕੇ।
ਠੀਕ ਆ।
ਵੀ ਮੈਂ ਕੋਰਟ ਮੈਰਿਜ ਕੀਤੀ ਆ ਤੇ ਮੈਨੂੰ ਕੁੱਟਦੇ ਮਾਰਦੇ ਤੇ ਮੈਨੂੰ ਰੱਖਦੇ ਨਹੀਂਗੇ।
ਠੀਕ ਆ।
ਤੇ ਨਾ ਮੈਨੂੰ ਖਰਚਾ ਦਿੰਦੇ ਆ।
ਦਊਗੀ ਬਿਆਨ?
ਆਹੋ, ਬਿਆਨ ਤੇ ਦਊਗੀ ਹੁਣ।
ਉਹਦੇ ਨਾਲ ਗੱਲ ਕਰ ਲਿਓ।
ਅੱਖ ਬਣ ਡਈ ਹੈ, ਕਿਤੇ ਵੇਖੀ ਨਹੀਂ ਜਾਣ ਡਈ।
ਠੀਕ ਆ ਕਿ ਨਹੀਂ?
ਮੰਮੀ, ਹੁਣ ਤੁਸੀਂ ਕਰਨੀ ਜੋ ਵੀ ਗੱਲ ਕਰਨੀ ਆ।
ਜੇ ਉਹਨੇ ਬਿਆਨ ਨਾ ਨਾ ਦਿੱਤੇ, ਮੈਂ ਗੋਲੀ ਮਾਰ ਕੇ ਮਾਰ ਦੇਣੀ ਆ।
ਉਹ ਬਾਬਾ, ਕੁਛ ਨਹੀਂ ਹੁੰਦਾ, ਜਦੋਂ ਇੱਥੇ ਆਊਗੀ ਬਹਿ ਕੇ ਸਮਝਾਵਾਂਗੇ ਆਪੇ ਉਹਨੇ। ਹੁਣ ਉਹਨੇ ਸਮਝ ਜਾਣਾ, ਹੁਣ ਉਹਨੂੰ ਸਮਝ ਲੱਗ ਗਈ ਆ।
ਤੂੰ ਕੀ ਕਿਹੜੀ ਕੁਛ ਸਮਝ ਸਮਝ ਲਾਈ ਆ?
ਜਦੋਂ ਗਿਆ ਉਦੋਂ ਤਾਂ ਚੰਗੀ ਭਲੀ ਸੀ ਮੰਮੀ, ਘੜੀ ਚੁੰਦ ਕੀ ਹੋ ਗਿਆ ਭਲਾ?
ਚੱਲ ਹੁਣ ਫਿਕਰ ਨਾ।
ਮੰਮੀ, ਕੀ ਹੋਇਆ ਤੁਹਾਨੂੰ? ਉਹ ਡੈਡੀ, ਤੁਸੀਂ ਦਵਾਈ ਨਹੀਂ ਦਵਾ ਸਕੇ?
ਮੈਨੂੰ ਕੁਛ ਨਹੀਂ ਹੋਇਆ।
ਹੋਰ ਸਿਆਪਾ ਪਿਆ ਵਾ ਤੈਨੂੰ ਦਵਾਈ ਦਾ ਹੀ।
ਉਹ ਕਿੱਡੀ ਕੁ ਅੱਗ ਲੱਗ ਗਈ ਏ?
ਮੈਨੂੰ ਨੀ ਕੁਛ ਹੋਇਆ, ਤੇਰਾ ਬੇੜਾ ਗਰਕ ਗਿਆ ਈ ਤੇਰਾ।
ਉਹ ਕੀ ਹੋ ਗਿਆ? ਅਜੇ ਤਾਂ ਕੰਮ ਤੇ ਵੀ ਨਹੀਂ ਪਹੁੰਚਿਆ ਤੇ ਪਹਿਲਾਂ ਹੀ ਫੋਨ ਕਰਤਾ।
ਵੇ ਕੰਮ ਨੂੰ ਮਾਰ ਗੋਲੀ, ਆਹ ਕੰਮ ਹੱਥੋਂ ਨਿਕਲ ਚੱਲਿਆ ਈ ਤੇਰਾ।
ਉਹ ਮੇਰੇ ਵੀ ਕੋਈ ਖਾਨੇ 'ਚ ਗੱਲ ਪਾਓਗੇ ਕਿ ਇਦਾਂ ਬੁਝਾਰਤਾਂ ਪਾਈ ਜਾਓਗੇ?
ਖਾਨੇ 'ਚ ਕੀ ਪਾਵਾਂ? ਆ ਜਿਹੜੀ ਨਵ ਆ ਨਾ ਨਵ, ਬੜੀ ਭੋਲੀ ਬਣਾਈ ਆ ਤੂੰ। ਆਪਣੀ ਮਾਂ ਨਾਲ ਡਈ ਵਿਉਂਤਾਂ ਬਣਾਉਣ ਜਾਣਦੀਆਂ। ਇਹਦੇ ਪੇਕਿਆਂ ਦਾ ਆਇਆ ਫੋਨ ਤੇ ਇਹਦੇ ਭਰਾ ਭਰੂ ਮੰਨ ਗਏ ਸਾਰੇ ਹੁਣ, ਤੇ ਉਹ ਇਹਨੂੰ ਕੱਢਣ ਦੀਆਂ ਤਿਆਰੀਆਂ ਕਰਨ ਡੇ ਵੀ ਆ ਜਾ ਕਿਸੇ ਤਰ੍ਹਾਂ ਨਿਕਲ ਕੇ ਇੱਥੋਂ।
ਇਹਨੇ ਮਿਲਣਾ ਚਾਲੂ ਕਰ ਦੇਣਾ ਤੇ ਸਾਡਾ ਬੇੜਾ ਗਰਕ ਜਾਣਾ।
ਮਿਲਣਾ ਚਾਲੂ ਨਹੀਂ ਕਰਨਾ, ਉਹਨੇ ਪੱਕੀ ਜਾਣਾ ਵਾ ਤੇ ਬੇੜਾ ਗਰਕ ਹੋਣਾ ਤੁਹਾਡੇ ਪੁੱਤ ਦਾ। ਜਾ ਕੇ ਦੋ ਅੱਖਰ ਲਿਖ ਕੇ ਦੇਣੇ ਆ ਤੇ ਤੈਨੂੰ ਜੁੱਤੀਆਂ ਮਾਰ ਮਾਰ ਅਗਲਿਆਂ ਛੱਡਣਾ ਪੱਕਾ ਨਹੀਂ ਤੇਰਾ।
ਉਹ ਮੈਂ ਉਦਣ ਹਜੇ ਇਹਨੂੰ ਇੰਨਾ ਸਮਝਾਇਆ, ਮੈਂ ਕਿਹਾ ਵੀ ਉੱਥੇ ਫੋਨ ਨਾ ਕਰੀਂ, ਵੇਖ ਲੈ ਇਹਦੇ ਕੰਮ।
ਵੇ ਮੈਂ ਤਾਂ ਕੰਨੀਂ ਸੁਣ ਲਿਆ ਸਭ ਕੁਛ।
ਮੇਰੀ ਗੱਲ ਸੁਣ ਲਾ, ਜੇ ਉੱਥੇ ਚਲ ਗਈ ਨਾ, ਇਹਨੇ ਵਾਪਸ ਨਹੀਂ ਆਉਣਾ ਤੇ ਤੇਰਾ ਮੁੜ ਕੇ ਵਿਆਹ ਨਹੀਂ ਹੋਣਾ।
ਉਹ ਵਿਆਹ ਨੂੰ ਮਾਰੋ ਗੋਲੀ, ਉਹਨੇ ਉਹ ਨਹੀਂ ਛੱਡਣਾ ਇਹਨੂੰ।
ਮੇਰੀ ਗੱਲ ਸੁਣੋ। ਮੈਂ ਤੇ ਨਾ ਉਹ ਕੰਮ ਕਰੀਏ, ਇਹਦੀ ਲੱਤ ਲੁੱਤ ਤੋੜ ਛੱਡੀਏ।
ਵੇ ਤਾਂ ਹੀ ਤੈਨੂੰ ਸੱਦਿਆ ਵਾ ਨਾ ਵੀ ਸੋਚੋ ਹੁਣ ਰਲ ਮਿਲ ਕੇ ਵੀ ਇਹਦਾ ਕਰਨਾ ਕੀ ਜੇ। ਜੇ ਇਹ ਚਲ ਗਈ ਨਾ ਪੁੱਤ, ਫਿਰ ਸਾਡੀ ਖੈਰ ਨਹੀਂ, ਅਸੀਂ ਤੇ ਫਿਰ ਬੱਜੇ ਮਰ ਜਾਣਾ ਈ ਓ।
ਕਰਨਾ ਕੀ ਏ? ਤੁਸੀਂ ਗੱਲ ਕੀਤੀ ਉਹਦੇ ਨਾਲ?
ਉਹ ਮੈਂ ਨਹੀਂ ਕੀਤੀ, ਮੈਂ ਤੇ ਗੱਲਾਂ ਸੁਣੀਆਂ ਹੀ ਆ ਇਹਦੀਆਂ।
ਮੇਰੀ ਗੱਲ ਸੁਣ ਲੈ, ਮੇਰੇ ਦਿਮਾਗ 'ਚ ਇੱਕ ਸਕੀਮ ਹੈਗੀ ਆ। ਜੇ ਉਹਦਾ ਨੰਬਰ ਕੱਢ ਕੇ ਨਾ ਤੇ ਤੂੰ ਮਾੜਾ ਮੋਟਾ ਗਾਲ ਮੰਦਾ ਕਰਦੇ ਉਹਨਾਂ ਦਾ।
ਚੱਲ ਉਹਦਾ ਫੋਨ ਤੇ ਲਵਾਂ, ਤੁਸੀਂ ਫੋਨ ਤੇ ਤਾਂ ਖੋਹਣਾ ਸੀ।
ਤੇ ਮੈਂ ਕਿੱਥੇ ਖੋਂਹਦੀ ਫੋਨ, ਮੈਂ ਤੇ ਗੱਲਾਂ ਸੁਣ ਕੇ ਤੇ ਲੱਗ ਗਈ ਬਰਫ਼ ਵਿੱਚ ਵੀ ਇਹ ਕੀ ਬਣ ਡਿਆ
ਆਹੋ।
ਲੱਤ ਲੁੱਤ ਨਾ ਉਹਦੀ ਕਿਤੇ ਤੋੜਦੀ ਡਣਾ ਤੇ ਪੈ ਗਈ ਨਾ ਤੇ ਤੈਨੂੰ ਪਤਾ ਫਿਰ ਕੰਮ ਕਿਤਨਾ ਕਿੰਨੀ ਦੂਰ ਜਾਣਾ ਵਾ।
ਵਾ। ਆਹੋ। ਮੇਰੀ ਗੱਲ ਸੁਣੋ, ਹੁਣ ਉਹਨੂੰ ਹੱਥ ਨਾ ਲਾਵੀਂ।
ਆਹੋ।
ਕਿਉਂਕਿ ਇਹਦੇ ਪਿਓ ਦਾ ਨਾ ਧਿਆਨ ਹੋ ਗਿਆ ਆਪਣੀ ਧੀ ਦੇ ਵੱਲ, ਉਹ ਕਿਸੇ ਟਾਈਮ ਇੱਥੇ ਆ ਸਕਦੇ ਆ। ਉਹਨੂੰ ਹੱਥ ਨਾ ਲਾਵੀਂ, ਓਦਾਂ ਫੋਨ ਫਾਨ ਖੋਹ ਲਾ ਇਹਦਾ।
ਪਤਾ ਤੈਨੂੰ ਵੀ ਹੈਗਾ ਵੀ ਚੰਗੇ ਭਲੇ ਸਹਿੰਦੇ ਬੰਦੇ ਆ ਉਹ।
ਆਹੋ।
ਉਹ ਤੇ ਪਤਾ ਕੋਈ ਨਹੀਂ, ਮੈਂ ਵੀ ਕਰਨਾ ਪ੍ਰਬੰਧ।
ਆਹੋ, ਬਸ ਇੱਕ ਗੱਲ ਹੀ ਉਹ, ਜੇ ਹੁਣ ਲੈ ਹੀ ਆਇਆ ਵਾ ਨਾ, ਹੁਣ ਜਾਣ ਨਾ ਦਵੀਂ ਇੱਥੋਂ ਉਹਨੂੰ।
ਆਹੋ।
ਪਰ ਹੁਣ ਤੁਸੀਂ ਵੀ ਇੱਕ ਕੰਮ ਕਰਿਓ, ਮੇਰਾ ਸਾਥ ਦਿਓ ਪੂਰਾ।
ਅਸੀਂ ਸਾਥ ਦੇਵਾਂਗੇ ਤੇਰਾ ਪੂਰਾ। ਤੇ ਮੇਰੀ ਗੱਲ ਸੁਣ, ਹੁਣ ਨਾ ਬਹੁਤਾ ਵੱਧ ਚੜ ਕੇ ਉਹਦੇ ਨਾਲ ਕੰਮ ਨਾ ਕਰਦੇ ਕੋਈ ਇਹੋ ਜਿਹਾ।
ਪਤਾ ਕੀ ਗੱਲ ਆ, ਹੱਥਾਂ ਤੇ ਕੰਟਰੋਲ ਕਰੀਂ ਆਪਣੇ ਤੇ, ਨਹੀਂ ਤੇ
ਆਹੋ।
ਓਏ ਉਹ ਤੇ ਉਹ ਨਹੀਂ ਕੁਝ ਵੀ ਕਰਦਾ।
ਮੈਂ ਤੇਰੇ ਹੱਥ ਭੰਨਣੀ ਹੁਣ।
ਅੱਗੇ ਮਸਾਂ ਖਲਾਸੀ ਹੋਈ ਆ।
ਹੁਣ ਪੈਸੇ ਪੂਹੇ ਦੀ ਪਰਵਾਹ ਨਾ ਕਰਿਓ, ਜੇ ਕੋਈ ਲਾਉਣੇ ਪੈਣਗੇ ਲਾ ਦਿਓ।
ਉਹ ਮੇਰੀ ਗੱਲ ਸੁਣ ਲਾ, ਤੂੰ ਪੈਸੇ ਕਿਹਨੂੰ ਸੁਣਾਉਣ ਡਿਆ ਓਏ?
ਤੇ ਕੀ ਕਰਨੇ ਪੈਸੇ ਤੂੰ?
ਤੂੰ ਇੰਨੇ ਪੈਸੇ ਕੀ ਕਰਨੇ ਆ?
ਕਾਹਦੇ ਦੇਣੇ ਆ?
ਤੂੰ ਆਪਣੇ ਹੱਥਾਂ ਤੇ ਕੰਟਰੋਲ ਰੱਖ।
ਹਾਂ।
ਉਹ ਮੈਂ ਉਹ ਥੋੜਾ ਗੱਲ ਕਰਨ ਡਿਆ, ਉਹ ਮੈਂ ਮੁੰਡੇ ਮੰਡੇ ਸਾਦਾਂਗਾ, ਜੇ ਕਿਤੇ ਪਤਾ ਲੱਗੇਗਾ ਤੇ ਅਸੀਂ ਪਿੰਡ 'ਚ ਨਹੀਂ ਵੜਨ ਦੇਣੇ।
ਚੱਲ ਕੋਈ ਨਹੀਂ। ਵੇ ਮੇਰੀ ਗੱਲ ਸੁਣ, ਥੂ ਥੂ ਹੋ ਜਾਣੀ ਸਾਰੇ ਪਿੰਡ ਦੇ ਵਿੱਚ ਚਲ ਗਈ ਤੇ।
ਆਹੋ।
ਲੋਕਾਂ ਕਹਿਣਾ ਨੂੰਹ ਰੱਖਣੀ ਨਹੀਂ, ਇਹ ਕਰਦਾ ਕੀ ਤੌਲਾ ਜਿਹਾ ਇਹ।
ਉਹ ਐਵੇਂ ਚੱਲ ਤੁਸੀਂ ਫਿਰ ਮੇਰੇ ਦੁਆਲੇ ਹੋਈ ਜਾਂਦੇ ਹੋ।
ਨਾਲੇ ਸਾਰਾ ਪਿੰਡ, ਵੇ ਸਾਰਾ ਪਿੰਡ ਮਰ ਜੇ ਸਾਡੇ ਬਰਖਲਾਫ ਵਾ, ਨਖੱਤਿਆ ਲੋਕਾਂ ਗੱਡ ਗੱਡ ਗਵਾਹੀ ਦੇਣੀ ਓ।
ਉਹ ਕੋਈ ਨਹੀਂ ਹੁੰਦਾ, ਤੁਸੀਂ ਵੇਖਿਓ।
ਆਹੋ।
ਇਹਨੂੰ ਕਾਹਦੀ ਸ਼ਰਮ ਵਾ?
ਮੇਰੀ ਗੱਲ ਸੁਣ, ਇਹਨੂੰ ਕੈਦ ਕਰ ਲਾ, ਪਿੰਜਰੇ 'ਚ ਪਾਉਣੀ ਪੈਂਦੀ ਤੇ ਪਿੰਜਰੇ 'ਚ ਪਾ ਲਾ।
ਪਹਿਲੇ ਨੰਬਰ ਤੇ ਇਹਦੇ ਕੋਲ ਖੋਹਣਾ ਵਾ ਇਹਦਾ ਫੋਨ।
ਸਹੀ ਗੱਲ ਆ।
ਹਨਾ, ਫਿਰ ਕਿੱਦਾਂ ਗੱਲ ਹੋਏਗੀ?
ਗੱਲ ਤੇ ਤੇਰੀ ਸਹੀ ਆ।
ਉਹ ਜਿਹੜਾ ਬੁੜੇ ਨਹੀਂ ਪਾਉਂਦੇ, ਨੰਬਰ ਬੰਦ ਬੁੰਦ ਕਰ ਦਿੰਦੇ, ਉਹ ਕੰਮ ਕਰਦੇ।
ਉਹ ਤੁਸੀਂ ਟੈਨਸ਼ਨ ਨਾ ਲਓ।
ਆਹੋ।
ਹੁਣ ਨਾ ਇਹਨੂੰ ਪਤਾ ਨਾ ਲੱਗੇ, ਹੌਲੀ ਹੌਲੀ ਜਾ ਕੇ ਵੇਖ ਭਲਾ ਤੂੰ ਕੀ ਕਰ
ਕੀ ਕਰਨ ਦੀ ਆ।
ਕੋਈ ਨਹੀਂ,
ਠੀਕ ਵਾ ਨਾ?
ਠੀਕ ਨੀ?
ਆਹੋ।
ਤੁਸੀਂ ਫਿਕਰ ਨਾ ਕਰੋ।
ਆਹੋ, ਉਹ ਤਾਂ ਦਾਬਾ ਜਿਹਾ ਮਾੜਾ ਜਿਹਾ ਮਾਰ ਕੇ ਵੇਖ ਲਈਂ।
ਚੱਲ ਜੇ ਤੇ ਫੋਨ ਖੋਲੂਗਾ ਨਾ ਉਹਦੇ ਕੋਲ, ਫਿਰ ਗੱਲ ਕਾਹਤੇ ਕਰੂਗੀ, ਠੀਕ ਆ ਨਾ? ਸਾਡੇ ਘਰ ਤੱਕ ਆਉਣਗੇ ਤੇ ਫੇਰ ਹੀ ਗੱਲ ਹੋਊ ਕੋਈ। ਤੇ ਸਾਡੇ ਘਰ ਤੇ ਆਉਣੋਂ ਰਹੇ ਹੋ।
ਜੀਵਨ, ਜੇ ਫੋਨਾਂ ਤੱਕ ਗੱਲ ਆ ਗਈ ਨਾ, ਉਹ ਦਿਨ ਦੂਰ ਨਹੀਂਗਾ ਜਿੱਦਣ ਉਹਨਾਂ ਦੀ ਗੱਡੀ ਭਰ ਕੇ ਇੱਥੇ ਨਾ ਆਊਗੀ। ਹੁਣ ਤੇ ਮਾੜਾ ਚੰਗਾ ਨੂੰ ਬੋਲ ਲੈਂਦਾ ਵਾ ਨਾ, ਮੁੜ ਕੇ ਨੂੰ ਕੋਈ ਨਹੀਂ ਕਹਿ ਸਕਦਾ ਇਹ।
ਐਵੇਂ ਆ ਜਾਣਗੇ। ਚੱਲ ਕੋਈ ਨਹੀਂ, ਵੇਖੀਏ ਭਲਾ ਕੀ ਗੱਲਬਾਤ ਦਾ ਪਤਾ ਲੱਗਦਾ ਵਾ।
ਠੀਕ ਆ, ਇਹਦੇ ਵੇਖੀਂ ਕਿ ਜੂੜੀ ਨੂੰ ਕਿਤਰਾ ਵਲ ਦਿੰਦੇ ਆਣਗੇ।
ਕੋਈ ਗੱਲ ਨਹੀਂ, ਚੁੱਪ ਕਰੋ ਤੁਸੀਂ, ਸਵਾਦ ਦੀ ਗੱਲ ਕਰੋ ਕੋਈ।
ਚਲੋ ਏ, ਆਪਣਾ ਹੀ ਘਰ ਗੰਦਾ, ਕਿਸ ਨੂੰ ਕੀ ਕਹਿਣਾ।
ਨਵਦੀਪ, ਇਹ ਗਈ ਰਸੋਈ ਚ ਹੋਣੀ। ਇੱਕ ਤਾਂ ਇਹਨੂੰ ਅੱਗ ਲਾਉਣਾ ਪਹਿਲਾਂ ਬੰਦ ਕਰਨਾ ਵਾ। ਗਲਤੀ ਤੇ ਮੇਰੇ ਕੋ ਹੋ ਗਈ, 8-10 ਹਜ਼ਾਰ ਦਾ ਫੋਨ ਲਿਆ ਕੇ ਦਿੱਤਾ, ਹੋਰ ਸਕੀਮਾਂ ਲਾਉਣ ਡੈ ਪਈ ਏ। ਭੱਜਣ ਦੀਆਂ ਤੈਨੂੰ ਮੈਂ ਭਜਾਉਣਾ। ਨਵਦੀਪ ਕਿੱਥੇ ਮਰ ਗਈ ਉਹ?
ਹੈਂ, ਇੱਧਰ ਵੀ ਹੈ ਨਹੀਂ। ਓ ਮੰਮੀ, ਓ ਮੰਮੀ, ਬਾਹਰ ਨਿਕਲੋ।
ਹਾਏ ਹਾਏ ਵੇ, ਕੀ ਹੋ ਗਿਆ ਵਾ?
ਉਹ ਤੁਸੀਂ ਤਾਂ ਆਰਾਮ ਨਾਲ ਇੱਥੇ ਬੈਠੇ ਹੋ, ਉਹ ਕਿੱਥੇ ਐ?
ਇੱਥੇ ਬੈਠੀ ਸੀ ਅੰਦਰ ਹੀ।
ਉੱਥੇ ਤਾਂ ਹੈ ਨਹੀਂ, ਮੈਂ ਆ ਵੀ ਅੰਦਰ ਫੋਲਿਆ, ਰਸੋਈ ਵੀ ਵੇਖੀ, ਹੈ ਨਹੀਂ ਕਿਤੇ ਵੀ।
ਬਾਹਰ ਦਫਾ ਹੋ ਕਿਤੇ।
ਹਾਏ ਵੇ, ਸੱਚੀ ਮੁੱਚੀ ਉਹ ਤਾਂ ਅੰਦਰ ਹੈ ਨੀ ਗੀ, ਕਿੱਥੇ ਚਲ ਗਈ ਆ?
ਹੈ ਮੈਨੂੰ
ਪਰੇ ਹੋਵੋ, ਆ ਕਮਰਾ ਵੇਖਾਂ ਮੈਂ।
ਬਾਥਰੂਮ ਦੇਖਿਆ?
ਉਹ ਤੁਹਾਡਾ ਨਾ ਉਦਾਂ ਦਿਮਾਗ ਖਰਾਬ ਹੋ ਗਿਆ, ਬੰਦਾ ਕੁੰਡੀ ਕੰਡੀ ਲਾ ਕੇ ਰੱਖਦਾ ਏ।
ਹਾਏ, ਉਹ ਤੇ ਇੱਥੇ ਵੀ ਹੈ ਨਹੀਂ ਆ, ਪਰ ਹੁਣੇ ਤੇ ਤੂੰ ਆਇਆ ਬਾਹਰੋਂ ਅਜੇ, ਤੇ ਹੁਣ ਅੰਦਰ ਬੈਠੀ ਹੈਗੀ ਏ। ਇਹ ਚੱਲ ਕਿੱਥੇ ਗਈ?
ਉਹ ਮੇਰੀ ਗੱਲ ਸੁਣਾ, ਕੋਈ ਬਿਪਤਾ ਨਾ ਪਾਲੀ, ਬਾਹਰ ਅੰਦਰ ਵੇਖ ਭਲਾ ਜਾ ਕੇ।
ਉਹ ਬਾਹਰ ਮੈਂ ਕਿੱਥੇ ਵੇਖਾਂ, ਹਜੇ ਹੁਣ ਉਧਰੋਂ ਆਇਆ।
ਹੈ
ਵੇ ਬਾਥਰੂਮ ਚੈੱਕ ਕੀਤੇ ਆ?
ਉਹ ਨਹੀਂ ਮੰਮੀ ਕੀਤੇ, ਜਾਓ ਵੇਖ ਕੇ ਆਓ।
ਚੱਲ ਮੈਂ ਵੇਨੀ ਆ।
ਘੰਟਾ ਹੋ ਗਿਆ ਜਦੋਂ ਦਾ ਤੁਸੀਂ ਫੋਨ ਕੀਤਾ।
ਉਹ ਯਾਰ ਸਾਨੂੰ ਕੀ ਪਤਾ, ਅਸੀਂ ਤਾਂ ਆਖਿਆ ਅੰਦਰ ਲੰਮੇ ਪਈ ਹੋਣੀ ਆ।
ਤੁਹਾਡੇ ਵਾਲੀ ਵੀ ਹੱਦ ਹੋ ਗਈ ਏ। ਉਹ ਬੰਦਾ ਨਿਗਾਹ ਤੇ ਰੱਖਦਾ ਨਾ ਉੱਤੇ।
ਨਿਗਾਹ ਯਾਰ ਕਿਹਦੀ ਰੱਖੀ ਰੱਖੀ।
ਵੇ ਮੁੰਡਿਆ, ਬਾਥਰੂਮ 'ਚ ਵੀ ਹੈ ਨਹੀਂ ਉਹ।
ਲੈ ਲਓ।
ਹਾਏ, ਹੁਣ ਲੱਭੋ ਉਹਨੂੰ ਛੇਤੀ, ਅਜੇ ਕਿਤੇ ਦੂਰ ਨਹੀਂ ਗਈ ਹੋਣੀ, ਕਿਤੇ ਲਾਗੇ
ਮਰੋ ਹੁਣ।
ਚੱਲੀਏ ਫਿਰ ਹੁਣ।
ਛਾਗੇ ਹੋਣੀ। ਚਲੋ
ਤੁਸੀਂ ਨਾ ਨਾਲ ਮੈਨੂੰ ਵੀ ਲੈ ਕੇ ਡੁੱਬਣਾ ਏ।
ਤੂੰ ਲੈ ਕੇ ਡੁੱਬਣਾ ਸਾਨੂੰ।
ਉਹ ਮੈਂ ਕਦਾ ਡੁੱਬਣਾ ਤੁਹਾਨੂੰ?
ਬੇੜਾ ਗਰਕ ਤੇਰਾ ਹੋਇਆ ਸਾਰਾ।
ਉਹ ਯਾਰ ਮੈਨੂੰ ਕੀ ਪਤਾ ਸੀ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵਾ ਤਾਂ ਬੰਦਾ ਬੂਹਾ ਬਾਹਰ ਮਾਰ ਛੱਡਦਾ ਏ।
ਜਦੋਂ ਪਤਾ ਲੱਗਾ ਨਾ,
ਉਹ ਯਾਰ ਪਹਿਲੀ ਗੱਲ ਰਾਖੀ ਕਿਸੇ ਦੀ ਹੁੰਦੀ ਆ?
ਉਹ ਹੁੰਦੀ ਹੁੰਦੀ ਕਿਉਂ ਨਹੀਂ ਆ? ਇੱਥੇ ਘਰੇ ਹੀ ਉਹਨੂੰ ਜੰਦਰਾ ਲਾਉਣਾ ਸੀ ਨਾ ਗੇਟ ਨੂੰ।
ਹੁੰਦੀ ਕਿਉਂ ਨਹੀਂ? ਜਦੋਂ ਤੂੰ ਨਸ਼ੇ ਖਾਣ ਲੱਗ ਪਿਆ, ਤੇਰੀ ਕਿੰਨੀ ਕੁ ਰਾਖੀ ਸੀ ਕੀਤੀ ਸੀ ਓਏ?
ਉਹ ਤੁਸੀਂ ਨਾ ਪਹੁੰਚ ਜਾਓਗੇ, ਮੇਰੇ ਤੇ ਸੂਈ ਲਿਆਇਆ ਕਰੋ।
ਤੇਰੇ ਤੇ ਜਾਓ ਇੱਥੇ।
ਮੇਰੀ ਸੁਣ ਲੈ ਗੱਲ, ਜੇ ਹੱਥ ਚਲਾਕੀਆਂ ਨਾ ਕਰਦਾ, ਅੱਜ ਉਹਨੇ ਜਾਣਾ ਨਹੀਂ ਘਰ ਛੱਡ ਕੇ।
ਬੇੜਾ ਗਰਕ ਕਰਤਾ ਘਰ ਦਾ।
ਤੂੰ ਉਹਨੂੰ ਕੁੱਟਿਆ ਮਾਰਿਆ ਵਾ ਤੇ ਫੇਰ ਉਹ ਗਈ, ਉਹਦੀ ਬਾਂਹ ਤੋੜਤੀ ਤੂੰ।
ਇਹਦੇ ਵੀ ਹੱਥ ਬੜੇ ਚੱਲਦੇ ਸੀ।
ਉਹ ਕਿਤੇ ਨਹੀਂ ਟੁੱਟ ਗਈ ਬਾਂਹ ਉਹਦੀ।
ਤੇਰਾ ਪਤਾ ਕੀ ਇਰਾਦਾ ਸੀਗਾ ਵੀ ਹੁਣ ਮੈਂ ਲੈਣ ਦੀ ਇੱਥੇ, ਹੁਣ ਕਿਹੜਾ ਇਹਨੇ ਕਿਤੇ ਜਾਣਾ ਵਾ, ਜਿੰਨਾ ਰੋਹ ਪੈਂਦਾ ਪਾ ਲਾ। ਨਖੱਤਿਆ, ਚੰਗਾ ਰਿਹਾ ਹੁਣ ਤੂੰ।
ਯਾਰ ਮੈਂ ਦੱਸੋ ਕੀ ਕਰਾਂ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਪਤਾ ਸਾਰਾ ਤੁਹਾਨੂੰ ਹੀ ਕਿ ਡਈ ਆ ਫੋਨ ਕਰਨ।
ਹੁਣ ਨਾ ਮੱਥੇ ਤੇ ਹੱਥ ਮਾਰ ਮਾਰ ਕੇ ਰੋ ਤੇ ਤਿਆਰੀ ਕਰ ਥਾਣੇ ਜਾਣ ਦੀ।
ਹੁਣ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੁਣ ਕਿਹੜੇ ਖੂਹ 'ਚ ਪੈਣਾ ਜੇ ਨਾ ਲੱਭੀ ਤੇ।
ਮੇਰੀ ਗੱਲ ਸੁਣੋ, ਹੁਣ ਅੱਗੇ ਕਰਨਾ ਕੀ ਜੇ?
ਉਹ ਮੈਨੂੰ ਕੀ ਪਤਾ ਯਾਰ ਕਰਨਾ ਕੀ ਆ ਹੁਣ।
ਕਰਨਾ ਕੀ, ਲੱਭੋ ਲੱਭੋ ਉਹਨੂੰ।
ਬੇੜਾ ਗਰਕ ਕਰਤਾ ਘਰ ਦਾ ਫੜ ਕੇ। ਹੋਏ ਹੋਏ ਹੋਏ, ਬੜੀ ਮਾੜੀ ਗੱਲ ਵਾ।
ਜੇ ਨਾ ਲੱਭੀ ਤੇ ਫੇਰ ਆਪਾਂ ਕੀ ਕਰਾਂਗੇ?
ਉਹ ਕਰਨਾ ਕੀ ਆ ਹੁਣ?
ਉਹ ਨਾ ਜਿੱਦਾਂ ਇਹਨੇ ਮਾਰਿਆ ਨਾ ਨਖੱਤੇ ਨੂੰ ਉਹਨੂੰ, ਉਹਦੀ ਬਾਂਹ ਵੀ ਟੁੱਟੀ ਏ ਜੇ, ਤੇ ਜੇ ਜਾ ਕੇ ਦੋ ਅੱਖਰ ਥਾਣੇ ਲਿਖ ਕੇ ਦੇਤੇ ਨਾ ਤੇ ਸਾਨੂੰ ਨੀ ਪੁਲਿਸ ਛੱਡਦੀ ਮੁੜ ਕੇ। ਵੇਖਿਓ ਸਾਡਾ ਕੀ ਬਣਨਾ ਵਾ।
ਇਹਨੇ ਛਿੱਤਰ ਸਾਡੇ ਮਰਾ ਕੇ ਛੱਡਨੇ ਬੁੱਢੇ ਬਾਰੇ ਵੇਖਦੀ ਭਲੇ।
ਹੁਣ ਕੀ ਕਰੇ?
ਆ ਚੱਲੀ ਵੇਖੀਏ ਭਲਾ।
ਚਲੋ ਲੱਭੀਏ ਸਹੀ।